ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਮੁੱਖ ਖਬਰ, ਹਰਜਿੰਦਰ ਸਿੰਘ ਟਰੱਕ ਐਕਸੀਡੈਂਟ ਦੀ ਸੁਣਵਾਈ ਦੌਰਾਨ ਹਰਜਿੰਦਰ ਸਿੰਘ ਤੋਂ ਉਸ ਦੇ ਵਕੀਲ ਬਾਰੇ ਪੁੱਛਿਆ ਗਿਆ। ਹਰਜਿੰਦਰ ਸਿੰਘ ਨੇ ਕਿਹਾ ਕਿ ਵਕੀਲ ਲਈ ਅਗਲੀ ਸੁਣਵਾਈ ਤੱਕ ਮੈਨੂੰ ਟਾਈਮ ਦਿੱਤਾ ਜਾਵੇ। ਤਾਂ ਜੱਜ ਨੇ ਪੁੱਛਿਆ ਕਿ ਅੱਜ ਦੀ ਸੁਣਵਾਈ ਲਈ ਅਸੀਂ ਉਸ ਨੂੰ ਇੱਕ ਵਕੀਲ ਦੇ ਸਕਦੇ ਹਾਂ? ਇਸ ਤੇ ਪਹਿਲਾਂ ਤਾਂ ਹਰਜਿੰਦਰ ਸਿੰਘ ਨੇ ਕੋਈ ਜਵਾਬ ਨਹੀਂ ਦਿੱਤਾ, ਪਰ ਫਿਰ ਦੁਬਾਰਾ ਪੁੱਛਿਆ ਗਿਆ ਕਿ ਜੇ ਤੁਸੀਂ ਆਪਣਾ ਵਕੀਲ ਕਰਨਾ ਚਾਹੁੰਦੇ ਹੋ ਤਾਂ ਅਗਲੀ ਸੁਣਵਾਈ ਤੇ ਕਰ ਲਿਓ। ਸਾਡੀ ਸਲਾਹ ਇਹ ਹੈ ਕਿ ਤੁਸੀਂ ਅੱਜ ਸਾਡੇ ਵੱਲੋਂ ਇੱਕ ਵਕੀਲ ਕਰ ਲਵੋ ਅੱਜ ਦੀ ਸੁਣਵਾਈ ਲਈ। ਇਸ ਤੇ ਹਰਜਿੰਦਰ ਸਿੰਘ ਰਾਜੀ ਹੋ ਗਿਆ। ਇੱਥੇ ਅਸੀਂ ਦੱਸ ਦਈਏ ਕਿ ਹਰਜਿੰਦਰ ਸਿੰਘ, ਜੋ ਕਿ ਭਾਰਤੀ ਮੂਲ ਪੰਜਾਬ ਦਾ ਹੈ, ਉਸ ਦੇ ਵਾਹਨ ਰਾਹੀਂ ਕਤਲ ਦੇ ਦੋਸ਼ ਲਗਾਏ ਗਏ ਹਨ। ਅਦਾਲਤ ਨੇ ਉਸ ਨੂੰ ਜ਼ਮਾਨਤ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਹਰਜਿੰਦਰ ਸਿੰਘ ਦੀ ਇਮੀਗ੍ਰੇਸ਼ਨ ਸਥਿਤੀ ਅਤੇ ਉਸ ਦੇ ਕਮਰਸ਼ੀਅਲ ਡਰਾਈਵਰ ਲਾਇਸੈਂਸ ਦੀ ਪ੍ਰਕਿਰਿਆ ਉੱਤੇ ਵੀ ਵੱਡੇ ਸਵਾਲ ਖੜ੍ਹੇ ਹੋ ਗਏ ਹਨ। ਫੋਰਨ ਮੀਡੀਆ ਵੱਲੋਂ ਇਹ ਵੀ ਸਾਹਮਣੇ ਆਇਆ ਹੈ ਕਿ ਉਸ ਨੂੰ ਇੰਗਲਿਸ਼ ਭਾਸ਼ਾ ਅਤੇ ਟ੍ਰੈਫਿਕ ਸਾਈਨ ਵਾਲੇ ਟੈਸਟਾਂ ਵਿੱਚ ਮੁਸ਼ਕਲ ਆਈ। ਇਸ ਕਰਕੇ ਹੁਣ ਪੂਰੇ ਸਿਸਟਮ ਦੀ ਖਾਮੀਆਂ ਤੇ ਚਰਚਾ ਹੋ ਰਹੀ ਹੈ। ਇਸ ਘਟਨਾ ਤੋਂ ਬਾਅਦ ਅਮਰੀਕਾ ਦੀ ਸਰਕਾਰ ਨੇ ਵਿਦੇਸ਼ੀ ਟਰੱਕ ਡਰਾਈਵਰਾਂ ਲਈ ਨਵੇਂ ਵੀਜ਼ੇ ਜਾਰੀ ਕਰਨ ਤੇ ਤੁਰੰਤ ਰੋਕ ਲਾ ਦਿੱਤੀ ਹੈ। ਅਮਰੀਕੀ ਸੈਨੇਟਰ ਮਾਰਕੋ ਰੂਬੀਓ ਨੇ ਕਿਹਾ ਕਿ ਸਭ ਤੋਂ ਪਹਿਲਾਂ ਦੇਸ਼ ਦੇ ਆਪਣੇ ਡਰਾਈਵਰਾਂ ਨੂੰ ਰੋਜ਼ਗਾਰ ਦੇਣਾ ਜ਼ਰੂਰੀ ਹੈ ਅਤੇ ਸੁਰੱਖਿਆ ਸੰਬੰਧੀ ਮਿਆਰਾਂ ਤੇ ਕੋਈ ਸਮਝੌਤਾ ਨਹੀਂ ਹੋ ਸਕਦਾ। ਇੱਥੇ ਪੰਜਾਬ ਵਿੱਚ ਸੁਖਬੀਰ ਸਿੰਘ ਬਾਦਲ, ਹਰਸਿਮਰਨ ਕੌਰ ਬਾਦਲ ਅਤੇ ਕਈ ਰਾਜਨੀਤਿਕ ਨੇਤਾ ਨੇ ਕੇਂਦਰ ਸਰਕਾਰ ਨੂੰ ਇਸ ਮਾਮਲੇ ਵਿੱਚ ਦਖਲ ਦੇਣ ਲਈ ਦਰਖਾਸਤ ਕੀਤੀ।